ਬਾਥਰੂਮ ਤੇ ਬਈ ਗੇਟ ਗੂਟ ਸਾਰਾ ਕੁਝ ਟੁੱਟਿਆ ਪਿਆ ਬਈ, ਕਮਰੇ ਡਿੱਗੇ ਪਏ ਨੇ, ਤਰੇੜਾਂ ਆਈਆਂ ਪਈਆਂ, ਬਹੁਤ ਕੁਝ ਹੋਇਆ ਪਿਆ।
ਇਹ ਤਾਂ ਕਹਿੰਦੇ ਬਹੁਤ ਸੋਹਣਾ ਬਣਾਤਾ।
ਬਹੁਤ ਸੋਹਣਾ, ਤੁਸੀਂ ਆਪ ਹੀ ਜਾ ਕੇ ਦੇਖ ਸਕਦੇ ਹੋ ਕੀ ਬਣਿਆ ਪਿਆ।
ਤੁਹਾਨੂੰ ਕਿਸੇ ਨੇ ਸਿਖਾਇਆ?
ਇਹ ਤਾਂ ਗੁਤਲਖਾਨੇ ਤੋਂ ਵੀ ਚੰਗਾ।
ਨਹੀਂ ਸਿਖਾਇਆ ਯਾਰ।
ਜੋ ਉਦਘਾਟਨ ਕਰਨ ਲੱਗੇ ਵੀ ਇਹ ਅੱਜ ਹੁਣ ਦੇ ਸਮੇਂ ਦੀ ਸਰਕਾਰ ਮੌਕੇ ਨਿਕਲੀ ਹੈ, ਪਿਛਲੀਆਂ ਸਰਕਾਰਾਂ ਮੌਕੇ ਦੀਆਂ ਚਾਰ ਦੀਵਾਰੀ ਨਿਕਲੀ ਵੀ ਹੈ।
ਇਹ ਸਰਕਾਰ ਮੌਕੇ ਦੀ ਹੈ।
ਇਹ ਸਰਕਾਰ ਮੌਕੇ ਇਕੱਲੇ ਓਨਲੀ ਪ੍ਰਾਇਮਰੀ ਸਕੂਲ ਦੇ ਉੱਤੇ ਜਿਹੜੀ ਚਾਰ ਦੀਵਾਰੀ ਹੋ ਰਹੀ ਹੈ, ਇਹ ਸਰਕਾਰ ਦੇ ਵਿੱਚ ਹੋ ਰਹੀ ਹੈ।
ਇਹ ਪਿਛਲੀ ਪੰਚਾਇਤ ਮੌਕੇ ਦੀ?
ਹਾਂ, ਪੰਚਾਇਤ ਪਿਛਲੀ।
ਕਿਹਨੇ ਫੰਡ ਦਿੱਤਾ ਸੀ ਇਹ?
ਇਹ ਦਿੱਤਾ ਸੀ ਐਮਪੀ ਕੋਟੇ ਚੋਂ ਆਇਆ ਸੀ ਸਦੀਕ ਨੇ।
ਹੁਣ ਜਿਹੜਾ ਮਹੂਰਤ ਕੀਤਾ ਜਾ ਰਿਹਾ ਇਹ ਆਮ ਆਦਮੀ ਪਾਰਟੀ ਵੱਲੋਂ।
ਹਾਂ, ਇਹ ਆਮ ਵਾਲੇ ਕਰਦੇ ਆ, ਇਹਨਾਂ ਨੇ ਉਹੀ ਰਦੇ ਲਾਏ ਜਿਹੜੇ ਉਹ ਵੀ ਸਾਹਮਣੇ ਲੱਗੇ।
ਕਹਿ ਦੇਣਗੇ ਬਾਥਰੂਮ ਨਹੀਂ ਬਣੇ, 20-20 ਸਾਲ ਹੋ ਗਏ ਬਾਥਰੂਮ ਨਹੀਂ ਬਣੇ। ਉਦੋਂ ਪਹਿਲਾਂ ਬੱਚੇ ਬਾਥਰੂਮ ਕਰਨ ਬਾਹਰ ਜਾਂਦੇ ਸੀ, ਖੇਤਾਂ ਵਿੱਚ ਜਾਂਦੇ ਸੀ। ਉਦੋਂ ਪਹਿਲਾਂ ਕਾਂਗਰਸ ਸਰਕਾਰ ਰਹੀ ਹੈ, ਅਕਾਲੀ ਦਲ ਸਰਕਾਰ ਰਹੀ ਹੈ, ਫਿਰ ਕਾਂਗਰਸ ਸਰਕਾਰ ਰਹੀ ਹੈ। ਉਸ ਸਮੇਂ ਦੇ ਬਾਥਰੂਮ ਬਣੇ ਵੇ ਆ ਪਹਿਲਾਂ ਦੇ। ਜੇ ਕੰਮ ਹੀ ਕਰਨਾ ਸਕੂਲ ਦੀਆਂ ਛੱਤਾਂ ਬਦਲਣ ਵਾਲੀਆਂ, ਛੱਤਾਂ ਡਿੱਗੀਆਂ ਪਈਆਂ ਪਹਿਲੀ ਗੱਲ।
ਇਹਨੂੰ ਉਹ ਸੀਵਰੇਜ ਪਿਆ, ਗੰਦ ਪਿਆ ਪਿੰਡ ਦੇ ਨਾਲ ਨਾਲ ਗੁਰਦੁਆਰਾ, ਨਾਲ ਛੱਪੜਾ ਗੰਦਾ, ਇਹਨੂੰ ਡਰੇਨ ਚ ਪੈਂਦਾ ਕਰਨ।
ਛੱਤਾਂ ਬਦਲਣ ਵਾਲੀਆਂ ਕਮਰਿਆਂ ਦੀਆਂ?
ਛੱਤਾਂ ਦੋ ਡਿੱਗੀਆਂ ਵਾਂ।
ਦੱਸੋ ਕੀ ਸਮੱਸਿਆ ਤੁਹਾਡੀ?
ਬਈ ਯਾਰ ਗਰਾਊਂਡ ਬਣਾਉਣ ਵਾਲਾ ਤੇ ਯਾਰ ਤੇ ਆਹ ਬਾਥਰੂਮ ਬਣਾਉਣ ਵਾਲੇ ਆ ਤੇ ਆਹ ਬਾਥਰੂਮ
ਬਣਾਉਣ ਵਾਲਾ। ਬਾਥਰੂਮ ਤੇ ਬਈ ਗੇਟ ਗੂਟ ਸਾਰਾ ਕੁਝ ਟੁੱਟਿਆ ਪਿਆ ਬਈ, ਕਮਰੇ ਡਿੱਗੇ ਪਏ ਨੇ, ਤਰੇੜਾਂ ਆਈਆਂ ਪਈਆਂ, ਬਹੁਤ ਕੁਝ ਹੋਇਆ ਪਿਆ।
ਹੈਂ?
ਬਹੁਤ ਕੁਛ।
ਇਹ ਤਾਂ ਕਹਿੰਦੇ ਬਹੁਤ ਸੋਹਣਾ ਬਣਾਤਾ।
ਬਹੁਤ ਸੋਹਣਾ, ਤੁਸੀਂ ਆਪ ਹੀ ਜਾ ਕੇ ਦੇਖ ਸਕਦੇ ਹੋ ਕੀ ਬਣਿਆ ਪਿਆ।
ਦੇਖਾ ਯਾਰ ਬਈ ਯਾਰ।
ਤੁਹਾਨੂੰ ਕਿਸੇ ਨੇ ਸਿਖਾਇਆ?
ਇਹ ਤਾਂ ਗੁਤਲਖਾਨੇ ਤੋਂ ਵੀ ਚੰਗਾ।
ਨਹੀਂ ਸਿਖਾਇਆ ਯਾਰ।
ਫਿਰ ਤੁਸੀਂ ਇਹ ਬੋਲਦੇ ਆ ਵਾਕਈ ਵਾਕਈ ਹਾਲ।
ਓਏ
ਅੱਜ ਐਮਐਲਏ ਸਾਹਿਬ ਚਾਰ ਦੁਆਰੀ ਦਾ ਮਹੂਰਤ ਕਰਨ ਆ ਰਹੇ ਸਿੱਖਿਆ ਕ੍ਰਾਂਤੀ ਤਹਿਤ, ਇਹ ਕਦੋਂ ਨਿਕਲੀ ਹੈ ਕੰਧ ਆਹ?
ਇਹ ਕਾਂਗਰਸ ਸਰਕਾਰ ਮੌਕੇ ਦੀ ਨਿਕਲੀ ਵੀ ਆ, ਸਾਬਕਾ ਸਰਪੰਚ ਭੁਪਿੰਦਰ ਸਿੰਘ ਦੇ ਮੌਕੇ ਦੀ। ਜੋ ਉਦਘਾਟਨ ਕਰਨ ਲੱਗੇ ਵੀ ਇਹ ਅੱਜ ਹੁਣ ਦੇ ਸਮੇਂ ਦੀ ਸਰਕਾਰ ਮੌਕੇ ਨਿਕਲੀ ਹੈ, ਪਿਛਲੀਆਂ ਸਰਕਾਰਾਂ ਮੌਕੇ ਦੀਆਂ ਚਾਰ ਦੀਵਾਰੀ ਨਿਕਲੀ ਵੀ ਹੈ।
ਇਹ ਸਰਕਾਰ ਮੌਕੇ ਦੀ ਹੈ।
ਇਹ ਸਰਕਾਰ ਮੌਕੇ ਇਕੱਲੇ ਓਨਲੀ ਪ੍ਰਾਇਮਰੀ ਸਕੂਲ ਦੇ ਉੱਤੇ ਜਿਹੜੀ ਚਾਰ ਦੀਵਾਰੀ ਹੋ ਰਹੀ ਹੈ, ਇਹ ਸਰਕਾਰ ਦੇ ਵਿੱਚ ਹੋ ਰਹੀ ਹੈ। ਇਹ ਜਿਹੜੀ ਕਾਂਗਰਸ ਸਰਕਾਰ ਮੌਕੇ ਦੀ ਹੋਈ ਵੀ ਆ। ਆ ਸਾਬਕਾ ਮੈਂਬਰ ਖੜੇ ਆ ਜੋ ਪਿਛਲੀ ਪੰਚਾਇਤ ਦੇ ਮੈਂਬਰ ਆ।
ਮਤਲਬ ਇਹ ਪਿਛਲੀ ਪੰਚਾਇਤ ਮੌਕੇ ਦੀ?
ਹਾਂ, ਪੰਚਾਇਤ ਪਿਛਲੀ।
ਕਿਹਨੇ ਫੰਡ ਦਿੱਤਾ ਸੀ ਇਹ?
ਇਹ ਦਿੱਤਾ ਸੀ ਐਮਪੀ ਕੋਟੇ ਚੋਂ ਆਇਆ ਸੀ ਸਦੀਕ ਨੇ।
ਠੀਕ ਹੈ।
ਉਹ ਕੋਟੇ ਚੋਂ ਪੈਸੇ ਲੱਗੇ ਵੇ ਆ।
ਇਹ ਕਾਂਗਰਸ ਮੌਕੇ ਦੀਆਂ ਗੱਲਾਂ।
ਹਾਂ, ਕਾਂਗਰਸ ਵੇਲੇ ਆ।
ਤੇ ਹੁਣ ਜਿਹੜਾ ਮਹੂਰਤ ਕੀਤਾ ਜਾ ਰਿਹਾ ਇਹ ਆਮ ਆਦਮੀ ਪਾਰਟੀ ਵੱਲੋਂ।
ਹਾਂ, ਇਹ ਆਮ ਵਾਲੇ ਕਰਦੇ ਆ, ਇਹਨਾਂ ਨੇ ਉਹੀ ਰਦੇ ਲਾਏ ਜਿਹੜੇ ਉਹ ਵੀ ਸਾਹਮਣੇ ਲੱਗੇ।
ਉਹ ਜਿਹੜੇ ਉੱਤੇ ਉੱਤੇ ਰਦੇ ਲੱਗੇ।
ਹਾਂ ਹਾਂ।
ਉਹ ਵੀ ਓਨਲੀ ਪ੍ਰਾਇਮਰੀ ਸਕੂਲ ਦੇ ਵਿੱਚ, ਪ੍ਰਾਇਮਰੀ ਬਾਰ-ਬਾਰ ਕਹਿ ਰਹੇ ਹਾਂ, ਪ੍ਰਾਇਮਰੀ ਸਕੂਲ ਦੇ ਵਿੱਚ ਲੱਗੇ ਆ ਰਦੇ।
ਰਦੇ।
ਹਾਂ, ਉਦਘਾਟਨ ਕਰਨ ਲੱਗੇ ਆ ਪੁਰਾਣੀਆਂ ਕੰਧਾਂ ਦਾ ਜੋ ਕਾਂਗਰਸ ਸਰਕਾਰ ਮੌਕੇ ਦੀਆਂ ਨਿਕਲੀਆਂ ਹੋਈਆਂ।
ਉਦੋਂ ਦਾ ਹੁਣ ਉਦਘਾਟਨ ਕਰ।
ਹਾਂ, ਹੁਣ ਉਦਘਾਟਨ ਕਰਨ।
ਉਹਨੇ ਸਿੱਖਿਆ ਕ੍ਰਾਂਤੀ।
ਪਹਿਲੀ ਗੱਲ ਤਾਂ ਕਹਿ ਦੇਣਗੇ ਬਾਥਰੂਮ ਨਹੀਂ ਬਣੇ, 20-20 ਸਾਲ ਹੋ ਗਏ ਬਾਥਰੂਮ ਨਹੀਂ ਬਣੇ। ਉਦੋਂ ਪਹਿਲਾਂ ਬੱਚੇ ਬਾਥਰੂਮ ਕਰਨ ਬਾਹਰ ਜਾਂਦੇ ਸੀ, ਖੇਤਾਂ ਵਿੱਚ ਜਾਂਦੇ ਸੀ। ਉਦੋਂ ਪਹਿਲਾਂ ਕਾਂਗਰਸ ਸਰਕਾਰ ਰਹੀ ਹੈ, ਅਕਾਲੀ ਦਲ ਸਰਕਾਰ ਰਹੀ ਹੈ, ਫਿਰ ਕਾਂਗਰਸ ਸਰਕਾਰ ਰਹੀ ਹੈ। ਉਸ ਸਮੇਂ ਦੇ ਬਾਥਰੂਮ ਬਣੇ ਵੇ ਆ ਪਹਿਲਾਂ ਦੇ। ਇਹ ਕਹਿ ਰਹੇ ਆ ਵੀ ਸਾਡੀਆਂ ਸਰਕਾਰ।
ਸਕੂਲ 'ਚ ਕਦੋਂ ਕਦੇ ਬਾਥਰੂਮ ਬਣੇ ਆ?
ਇਹ ਸਕੂਲ ਦੇ ਵੀ ਸਾਡੀ ਉਮਰ ਤੋਂ, ਮੇਰੀ 34-35 ਸਾਲ ਦੀ ਉਮਰ ਹੋ ਗਈ, ਮੈਂ ਸਕੂਲ ਦੇ ਵਿੱਚ 12 ਸਾਲ ਦੀ ਉਮਰ ਤੋਂ ਵੇਖ ਰਿਹਾ ਬਾਥਰੂਮ ਉਦੋਂ ਦੇ ਬਣੇ ਵੇ ਆ ਸਕੂਲਾਂ ਦੇ ਵਿੱਚ।
ਹੋਰ ਸਰਕਾਰਾਂ ਆਉਂਦੀਆਂ, ਨਵੇਂ ਬਾਥਰੂਮ ਬਣਦੇ ਆ। ਆਪ ਤੁਸੀਂ ਬਾਥਰੂਮ ਜਾ ਕੇ ਵੇਖ ਲਓ, ਬਹੁਤ ਸਮੇਂ ਇੱਥੋਂ ਵੀ ਮੇਰੀ ਉਮਰ ਤੋਂ ਪਹਿਲਾਂ ਦੇ ਬਣੇ ਹੋਏ ਬਾਥਰੂਮ ਪਏ ਆ ਇੱਥੇ ਇਸ ਸਮੇਂ ਵੀ।
ਤੁਸੀਂ ਕਹਿੰਦੇ ਸੀ?
ਅਸੀਂ ਤਾਂ ਆਂਹਦੇ ਸੀ ਵੀ ਆਹ ਵੇ ਨੀਂਹ ਪੱਥਰ ਲੱਗਿਆ ਆਹ ਵੇ, ਉਦੋਂ ਲਾਇਆ ਵਾ ਇਹ।
ਅੱਛਾ, ਠੀਕ ਹੈ। ਆ ਜਿਹੜਾ ਲੱਗਿਆ ਵਾ ਹੈ?
ਹਾਂ, ਸਦੀਕਾ।
ਇਹ ਚਾਰ ਦੀਵਾਰੀ ਦਾ ਹੈ?
ਚਾਰ ਦੀਵਾਰੀ ਦਾ ਵਿੱਚ ਜਿਹੜੀ ਇਹਦੇ ਵਿੱਚ ਲੋਕ ਟਾਇਲ ਲਾਈ ਸੀ।
ਅੱਛਾ।
ਉਦੋਂ ਦਾ।
ਉਹਦਾ ਨੀਂਹ ਪੱਥਰ ਹੈ?
ਹਾਂ, ਬੀਹੀ ਬਣੀ ਸੀ ਇਹਦੇ ਨਾਲ।
ਇਹਦੇ ਨਾਲ ਵੀ ਬਣੀ ਸੀ ਮਤਲਬ ਪੁਰਾਣਾ ਨੀਂਹ ਪੱਥਰ ਵੀ ਹੈ?
ਸਕੂਲ ਨੂੰ।
ਹਾਂ, ਪੁਰਾਣੇ ਆ ਸਦੀਕ ਸਾਹਿਬ ਦਾ ਪਿਆ, ਦੇਖ ਲਓ ਜੀ, ਤੁਹਾਡੇ ਸਾਹਮਣੇ ਆ ਇਸ ਸਮੇਂ।
ਓਕੇ।
ਇਹ ਤਾਂ ਬਸ ਫਾਰਮੈਲਿਟੀਆਂ ਕਰ ਰਹੇ ਆ। ਜੇ ਕੰਮ ਹੀ ਕਰਨਾ, ਸਕੂਲ ਦੀਆਂ ਛੱਤਾਂ ਬਦਲਣ ਵਾਲੀਆਂ, ਛੱਤਾਂ ਡਿੱਗੀਆਂ ਪਈਆਂ ਪਹਿਲੀ ਗੱਲ।
ਪਿੱਛੇ ਪਾ ਦੇਣ ਉਹ ਸੀਵਰੇਜ ਪਿਆ, ਗੰਦ ਪਿਆ ਪਿੰਡ ਦੇ ਨਾਲ, ਨਾਲ ਗੁਰਦੁਆਰਾ, ਨਾਲ ਛੱਪੜਾ ਗੰਦਾ। ਇਹਨੂੰ ਡਰੇਨ ਚ ਪੈਂਦਾ ਕਰਨ।
ਛੱਤਾਂ ਬਦਲਣ ਵਾਲੀਆਂ ਕਮਰਿਆਂ ਦੀਆਂ?
ਛੱਤਾਂ ਦੋ ਡਿੱਗੀਆਂ ਵਾਂ, ਇੱਕ ਡਿੱਗੀ ਵੀ, ਇੱਕ ਬਦਲਣ ਵਾਲੀ।
ਪੁੱਛ ਲਓ, ਛੱਤਾਂ ਬਦਲਣ ਵਾਲੀਆਂ, ਸਕੂਲ ਦੇ ਬੱਚੇ ਹੀ ਖੜੇ ਆ, ਇਹਨਾਂ ਨੂੰ ਪੁੱਛ ਲਓ। ਜੇ ਕੰਮ ਕਰਨਾ, ਛੱਤਾਂ ਬਦਲੋ, ਪੁਰਾਣੇ ਕਮਰੇ ਨਵੇਂ ਬਿਲਡਿੰਗਾਂ ਕਰੋ, ਕਾਮਯਾਬ ਬਣਾਓ ਸਕੂਲ ਨੂੰ।
ਤੁਸੀਂ ਕਹਿਣ ਦਾ ਮਤਲਬ ਇਹ ਹੈ ਵੀ ਪੁਰਾਣੀਆਂ ਕੰਧਾਂ ਤੇ ਨੀਂਹ ਪੱਥਰ ਰੱਖੇ ਜਾਂਦੇ?
ਹਾਂ, ਪੁਰਾਣੀਆਂ ਕੰਧਾਂ ਤੇ ਨੀਂਹ ਪੱਥਰ ਆ। ਆਹ ਪੁਰਾਣੀ ਕੰਧ ਦੇ ਉੱਤੇ ਹੀ ਨੀਂਹ ਪੱਥਰ ਰੱਖਿਆ ਵਾ, ਉਹ ਸਾਹਮਣੇ ਨੀਂਹ ਪੱਥਰ ਰੱਖਿਆ ਵਾ। ਮੈਂ ਸੁਬਾਹ ਆਇਆ, ਮੈਂ ਸੁਬਾਹ ਵੇਖ ਕੇ ਗਿਆ ਨੀਂਹ ਪੱਥਰ ਵੀ ਇਹਨਾਂ ਨੇ ਉਦਘਾਟਨ ਕਰਨਾ ਵੀ ਚਾਰ ਦੀਵਾਰੀ ਮੌਜੂਦਾ ਸਰਕਾਰ ਦੇ ਵਿੱਚ ਹੋ ਰਹੀ ਆ।
ਦੱਸੋ ਕੀ ਸਮੱਸਿਆ ਤੁਹਾਡੀ?
ਬਈ ਯਾਰ ਗਰਾਊਂਡ ਬਣਾਉਣ ਵਾਲਾ ਤੇ ਯਾਰ ਤੇ ਆਹ ਬਾਥਰੂਮ ਬਣਾਉਣ ਵਾਲੇ ਆ ਤੇ ਆਹ ਬਾਥਰੂਮ
ਗਰਾਊਂਡ ਬਣਾਉਣ ਬਾਥਰੂਮ ਤੇ ਬਈ ਗੇਟ ਗੂਟ ਸਾਰਾ ਕੁਝ ਟੁੱਟਿਆ ਪਿਆ ਬਈ।
ਹੈਂ?
ਕਮਰੇ ਡਿੱਗੇ ਪਏ ਨੇ, ਤਰੇੜਾਂ ਆਈਆਂ ਪਈਆਂ, ਬਹੁਤ ਕੁਝ ਹੋਇਆ ਪਿਆ।
ਬਹੁਤ ਕੁਛ।
ਇਹ ਤਾਂ ਕਹਿੰਦੇ ਬਹੁਤ ਸੋਹਣਾ ਬਣਾਤਾ।
ਬਹੁਤ ਸੋਹਣਾ, ਤੁਸੀਂ ਆਪ ਹੀ ਜਾ ਕੇ ਦੇਖ ਸਕਦੇ ਹੋ ਕੀ ਬਣਿਆ ਪਿਆ।
ਦੇਖਾ ਯਾਰ ਬਈ ਯਾਰ।
ਤੁਹਾਨੂੰ ਕਿਸੇ ਨੇ ਸਿਖਾਇਆ?
ਇਹ ਤਾਂ ਗੁਤਲਖਾਨੇ ਤੋਂ ਵੀ ਚੰਗਾ।
ਨਹੀਂ ਸਿਖਾਇਆ ਯਾਰ।
ਫਿਰ ਤੁਸੀਂ ਇਹ ਬੋਲਦੇ ਆ, ਵਾਕਈ ਹਾਲ?
ਓਏ।
ਅੱਜ ਐਮਐਲਏ ਸਾਹਿਬ ਚਾਰ ਦੁਆਰੀ ਦਾ ਮਹੂਰਤ ਕਰਨ ਆ ਰਹੇ ਸਿੱਖਿਆ ਕ੍ਰਾਂਤੀ ਤਹਿਤ, ਇਹ ਕਦੋਂ ਨਿਕਲੀ ਹੈ ਕੰਧ ਆਹ?
ਇਹ ਕਾਂਗਰਸ ਸਰਕਾਰ ਮੌਕੇ ਦੀ ਨਿਕਲੀ ਵੀ ਆ, ਸਾਬਕਾ ਸਰਪੰਚ ਭੁਪਿੰਦਰ ਸਿੰਘ ਦੇ ਮੌਕੇ ਦੀ। ਜੋ ਉਦਘਾਟਨ ਕਰਨ ਲੱਗੇ ਵੀ ਇਹ ਅੱਜ ਹੁਣ ਦੇ ਸਮੇਂ ਦੀ ਸਰਕਾਰ ਮੌਕੇ ਨਿਕਲੀ ਹੈ, ਪਿਛਲੀਆਂ ਸਰਕਾਰਾਂ ਮੌਕੇ ਦੀਆਂ ਚਾਰ ਦੀਵਾਰੀ ਨਿਕਲੀ ਵੀ ਹੈ।
ਇਹ ਸਰਕਾਰ ਮੌਕੇ ਨਹੀਂ ਹੈ?
ਇਹ ਸਰਕਾਰ ਮੌਕੇ ਇਕੱਲੇ ਓਨਲੀ ਪ੍ਰਾਇਮਰੀ ਸਕੂਲ ਦੇ ਉੱਤੇ ਜਿਹੜੀ ਚਾਰ ਦੀਵਾਰੀ ਹੋ ਰਹੀ ਹੈ, ਇਹ ਸਰਕਾਰ ਦੇ ਵਿੱਚ ਹੋ ਰਹੀ ਹੈ। ਇਹ ਜਿਹੜੀ ਕਾਂਗਰਸ ਸਰਕਾਰ ਮੌਕੇ ਦੀ ਹੋਈ ਵੀ ਆ। ਆ ਸਾਬਕਾ ਮੈਂਬਰ ਖੜੇ ਆ ਜੋ ਪਿਛਲੀ ਪੰਚਾਇਤ ਦੇ ਮੈਂਬਰ ਆ।
ਮਤਲਬ ਇਹ ਪਿਛਲੀ ਪੰਚਾਇਤ ਮੌਕੇ ਦੀ?
ਹਾਂ, ਪੰਚਾਇਤ ਪਿਛਲੀ।
ਕਿਹਨੇ ਫੰਡ ਦਿੱਤਾ ਸੀ ਇਹ?
ਇਹ ਦਿੱਤਾ ਸੀ ਐਮਪੀ ਕੋਟੇ ਚੋਂ ਆਇਆ ਸੀ ਸਦੀਕ ਨੇ।
ਠੀਕ ਹੈ।
ਉਹ ਕੋਟੇ ਚੋਂ ਪੈਸੇ ਲੱਗੇ ਵੇ ਆ।
ਇਹ ਕਾਂਗਰਸ ਮੌਕੇ ਦੀਆਂ ਗੱਲਾਂ?
ਹਾਂ, ਕਾਂਗਰਸ ਵੇਲੇ ਆ।
ਤੇ ਹੁਣ ਜਿਹੜਾ ਮਹੂਰਤ ਕੀਤਾ ਜਾ ਰਿਹਾ ਇਹ ਆਮ ਆਦਮੀ ਪਾਰਟੀ ਵੱਲੋਂ?
ਹਾਂ, ਇਹ ਆਮ ਵਾਲੇ ਕਰਦੇ ਆ। ਇਹਨਾਂ ਨੇ ਉਹੀ ਰਦੇ ਲਾਏ ਆ ਜਿਹੜੇ ਉਹ ਵੀ ਸਾਹਮਣੇ ਲੱਗੇ।
ਉਹ ਜਿਹੜੇ ਉੱਤੇ ਉੱਤੇ ਰਦੇ ਲੱਗੇ?
ਹਾਂ।
ਉਹ ਵੀ ਓਨਲੀ ਪ੍ਰਾਇਮਰੀ ਸਕੂਲ ਦੇ ਵਿੱਚ, ਪ੍ਰਾਇਮਰੀ ਬਾਰ-ਬਾਰ ਕਹਿ ਰਹੇ ਹਾਂ, ਪ੍ਰਾਇਮਰੀ ਸਕੂਲ ਦੇ ਵਿੱਚ ਲੱਗੇ ਆ ਰਦੇ।
ਰਦੇ।
ਹਾਂ, ਉਦਘਾਟਨ ਕਰਨ ਲੱਗੇ ਆ ਪੁਰਾਣੀਆਂ ਕੰਧਾਂ ਦਾ ਜੋ ਕਾਂਗਰਸ ਸਰਕਾਰ ਮੌਕੇ ਦੀਆਂ ਨਿਕਲੀਆਂ ਹੋਈਆਂ।
ਉਦੋਂ ਦਾ ਹੁਣ ਉਦਘਾਟਨ ਕਰ?
ਹਾਂ, ਹੁਣ ਉਦਘਾਟਨ ਕਰਨ।
ਉਹਨੇ ਸਿੱਖਿਆ ਕ੍ਰਾਂਤੀ।
ਪਹਿਲੀ ਗੱਲ ਤਾਂ ਕਹਿ ਦੇਣਗੇ ਬਾਥਰੂਮ ਨਹੀਂ ਬਣੇ, 20-20 ਸਾਲ ਹੋ ਗਏ ਬਾਥਰੂਮ ਨਹੀਂ ਬਣੇ। ਉਦੋਂ ਪਹਿਲਾਂ ਬੱਚੇ ਬਾਥਰੂਮ ਕਰਨ ਬਾਹਰ ਜਾਂਦੇ ਸੀ, ਖੇਤਾਂ ਵਿੱਚ ਜਾਂਦੇ ਸੀ। ਉਦੋਂ ਪਹਿਲਾਂ ਕਾਂਗਰਸ ਸਰਕਾਰ ਰਹੀ ਹੈ, ਅਕਾਲੀ ਦਲ ਸਰਕਾਰ ਰਹੀ ਹੈ, ਫਿਰ ਕਾਂਗਰਸ ਸਰਕਾਰ ਰਹੀ ਹੈ। ਉਸ ਸਮੇਂ ਦੇ ਬਾਥਰੂਮ ਬਣੇ ਹੋਏ ਆ ਪਹਿਲਾਂ ਦੇ। ਇਹ ਕਹਿ ਰਹੇ ਆ ਵੀ ਸਾਡੀਆਂ ਸਰਕਾਰ।
ਸਕੂਲ 'ਚ ਕਦੋਂ ਕਦੇ ਬਾਥਰੂਮ ਬਣੇ ਆ?
ਇਹ ਸਕੂਲ ਦੇ ਵੀ ਸਾਡੀ ਉਮਰ ਤੋਂ, ਮੇਰੀ 34-35 ਸਾਲ ਦੀ ਉਮਰ ਹੋ ਗਈ, ਮੈਂ ਸਕੂਲ ਦੇ ਵਿੱਚ 12 ਸਾਲ ਦੀ ਉਮਰ ਤੋਂ ਵੇਖ ਰਿਹਾ, ਬਾਥਰੂਮ ਉਦੋਂ ਦੇ ਬਣੇ ਹੋਏ ਆ ਸਕੂਲਾਂ ਦੇ ਵਿੱਚ।
ਹੋਰ ਸਰਕਾਰਾਂ ਆਉਂਦੀਆਂ, ਨਵੇਂ ਬਾਥਰੂਮ ਬਣਦੇ ਆ। ਆਪ ਤੁਸੀਂ ਬਾਥਰੂਮ ਜਾ ਕੇ ਵੇਖ ਲਓ, ਬਹੁਤ ਸਮੇਂ ਇੱਥੋਂ ਵੀ ਮੇਰੀ ਉਮਰ ਤੋਂ ਪਹਿਲਾਂ ਦੇ ਬਣੇ ਹੋਏ ਬਾਥਰੂਮ ਪਏ ਆ ਇੱਥੇ ਇਸ ਸਮੇਂ ਵੀ।
ਤੁਸੀਂ ਕਹਿੰਦੇ ਸੀ?
ਅਸੀਂ ਤਾਂ ਆਂਹਦੇ ਸੀ ਵੀ ਆਹ ਵੇ ਨੀਂਹ ਪੱਥਰ ਲੱਗਿਆ ਆਹ ਵੇ, ਉਦੋਂ ਲਾਇਆ ਵਾ ਇਹ।
ਅੱਛਾ, ਠੀਕ ਹੈ। ਆ ਜਿਹੜਾ ਲੱਗਿਆ ਵਾ ਹੈ?
ਹਾਂ, ਸਦੀਕ ਕਾ।
ਇਹ ਚਾਰ ਦੀਵਾਰੀ ਦਾ ਹੈ?
ਚਾਰ ਦੀਵਾਰੀ ਦਾ ਵਿੱਚ ਜਿਹੜੀ ਇਹਦੇ ਵਿੱਚ ਲੋਕ ਟਾਇਲ ਲਾਈ ਸੀ।
ਅੱਛਾ।
ਉਦੋਂ ਦਾ।
ਉਹਦਾ ਨੀਂਹ ਪੱਥਰ ਹੈ?
ਹਾਂ, ਬੀਹੀ ਬਣੀ ਸੀ ਇਹਦੇ ਨਾਲ।
ਇਹਦੇ ਨਾਲ ਵੀ ਬਣੀ ਸੀ ਮਤਲਬ ਪੁਰਾਣਾ ਨੀਂਹ ਪੱਥਰ ਵੀ ਹੈ?
ਸਕੂਲ ਨੂੰ।
ਹਾਂ, ਪੁਰਾਣੇ ਆ ਸਦੀਕ ਸਾਹਿਬ ਦਾ ਪਿਆ, ਦੇਖ ਲਓ ਜੀ, ਤੁਹਾਡੇ ਸਾਹਮਣੇ ਆ ਇਸ ਸਮੇਂ।
ਓਕੇ।
ਇਹ ਤਾਂ ਬਸ ਫਾਰਮੈਲਟੀਆਂ ਕਰ ਰਹੇ ਆ। ਜੇ ਕੰਮ ਹੀ ਕਰਨਾ, ਸਕੂਲ ਦੀਆਂ ਛੱਤਾਂ ਬਦਲਣ ਵਾਲੀਆਂ, ਛੱਤਾਂ ਡਿੱਗੀਆਂ ਪਈਆਂ ਪਹਿਲੀ ਗੱਲ।
ਪਿੱਛੇ ਪਾ ਦੇਣ ਉਹ ਸੀਵਰੇਜ ਪਿਆ, ਗੰਦ ਪਿਆ ਪਿੰਡ ਦੇ ਨਾਲ, ਨਾਲ ਗੁਰਦੁਆਰਾ, ਨਾਲ ਛੱਪੜਾ ਗੰਦਾ। ਇਹਨੂੰ ਡਰੇਨ ਚ ਪੈਂਦਾ ਕਰਨ।
ਛੱਤਾਂ ਬਦਲਣ ਵਾਲੀਆਂ ਕਮਰਿਆਂ ਦੀਆਂ?
ਛੱਤਾਂ ਦੋ ਡਿੱਗੀਆਂ ਵਾਂ, ਇੱਕ ਡਿੱਗੀ ਵੀ, ਇੱਕ ਬਦਲਣ ਵਾਲੀ।
ਪੁੱਛ ਲਓ, ਛੱਤਾਂ ਬਦਲਣ ਵਾਲੀਆਂ, ਸਕੂਲ ਦੇ ਬੱਚੇ ਹੀ ਖੜੇ ਆ, ਇਹਨਾਂ ਨੂੰ ਪੁੱਛ ਲਓ। ਜੇ ਕੰਮ ਕਰਨਾ, ਛੱਤਾਂ ਬਦਲੋ, ਪੁਰਾਣੇ ਕਮਰੇ ਨਵੇਂ ਬਿਲਡਿੰਗਾਂ ਕਰੋ, ਕਾਮਯਾਬ ਬਣਾਓ ਸਕੂਲ ਨੂੰ।
ਤੁਸੀਂ ਕਹਿਣ ਦਾ ਮਤਲਬ ਇਹ ਹੈ ਵੀ ਪੁਰਾਣੀਆਂ ਕੰਧਾਂ ਤੇ ਨੀਂਹ ਪੱਥਰ ਰੱਖੇ ਜਾਂਦੇ?
ਹਾਂ, ਪੁਰਾਣੀਆਂ ਕੰਧਾਂ ਤੇ ਨੀਂਹ ਪੱਥਰ ਆ। ਆਹ ਪੁਰਾਣੀ ਕੰਧ ਦੇ ਉੱਤੇ ਹੀ ਨੀਂਹ ਪੱਥਰ ਰੱਖਿਆ ਵਾ, ਉਹ ਸਾਹਮਣੇ ਨੀਂਹ ਪੱਥਰ ਰੱਖਿਆ ਵਾ। ਮੈਂ ਸੁਬਾਹ ਆਇਆ, ਮੈਂ ਸੁਬਾਹ ਵੇਖ ਕੇ ਗਿਆ ਨੀਂਹ ਪੱਥਰ ਵੀ ਇਹਨਾਂ ਨੇ ਉਦਘਾਟਨ ਕਰਨਾ ਵੀ ਚਾਰ ਦੀਵਾਰੀ ਮੌਜੂਦਾ ਸਰਕਾਰ ਦੇ ਵਿੱਚ ਹੋ ਰਹੀ ਆ।
ਦੱਸੋ ਕੀ ਸਮੱਸਿਆ ਤੁਹਾਡੀ?
ਬਈ ਯਾਰ ਗਰਾਊਂਡ ਬਣਾਉਣ ਵਾਲਾ ਤੇ ਯਾਰ ਤੇ ਆਹ ਬਾਥਰੂਮ ਬਣਾਉਣ ਵਾਲੇ ਆ ਤੇ ਆਹ ਬਾਥਰੂਮ ਤੇ ਛੱਤਾਂ ਟੁੱਟੀਆਂ ਪਈਆਂ ਬਈ ਯਾਰ।
ਗਰਾਊਂਡ ਬਣਾਉਣ ਵਾਲਾ, ਬਾਥਰੂਮ ਤੇ ਬਈ ਗੇਟ ਗੂਟ ਸਾਰਾ ਕੁਝ ਟੁੱਟਿਆ ਪਿਆ ਬਈ, ਕਮਰੇ ਡਿੱਗੇ ਪਏ ਨੇ, ਤਰੇੜਾਂ ਆਈਆਂ ਪਈਆਂ, ਬਹੁਤ ਕੁਝ
ਹੈਂ?
ਛੱਤਾਂ ਤੇ ਬਈ ਬਹੁਤ ਕੁਛ।
ਹੋਇਆ ਪਿਆ।
ਇਹ ਤਾਂ ਕਹਿੰਦੇ ਬਹੁਤ ਸੋਹਣਾ ਬਣਾਤਾ।
ਬਹੁਤ ਸੋਹਣਾ, ਤੁਸੀਂ ਆਪ ਹੀ ਜਾ ਕੇ ਦੇਖ ਸਕਦੇ ਹੋ ਕੀ ਬਣਿਆ ਪਿਆ।
ਨਹੀਂ, ਕੁਛ ਨਹੀਂ ਬਣਾਇਆ ਯਾਰ, ਆਪ ਹੀ ਜਾ ਕੇ ਦੇਖਾ ਯਾਰ ਬਈ ਯਾਰ।
ਤੁਹਾਨੂੰ ਕਿਸੇ ਨੇ ਸਿਖਾਇਆ?
ਇਹ ਤਾਂ ਗੁਤਲਖਾਨੇ ਤੋਂ ਵੀ ਚੰਗਾ।
ਨਾ ਬਈ ਯਾਰ, ਨਹੀਂ ਸਿਖਾਇਆ ਯਾਰ।
ਫਿਰ ਤੁਸੀਂ ਇਹ ਬੋਲਦੇ ਆ ਵਾਕਈ ਹਾਲ ਆ।
ਓਏ ਓ।
ਅੱਜ ਐਮਐਲਏ ਸਾਹਿਬ ਚਾਰ ਦੁਆਰੀ ਦਾ ਮਹੂਰਤ ਕਰਨ ਆ ਰਹੇ ਸਿੱਖਿਆ ਕ੍ਰਾਂਤੀ ਤਹਿਤ, ਇਹ ਕਦੋਂ ਨਿਕਲੀ ਹੈ ਕੰਧ ਆਹ?
ਇਹ ਕਾਂਗਰਸ ਸਰਕਾਰ ਮੌਕੇ ਦੀ ਨਿਕਲੀ ਵੀ ਆ, ਸਾਬਕਾ ਸਰਪੰਚ ਭੁਪਿੰਦਰ ਸਿੰਘ ਦੇ ਮੌਕੇ ਦੀ। ਜੋ ਉਦਘਾਟਨ ਕਰਨ ਲੱਗੇ ਵੀ ਇਹ ਅੱਜ ਹੁਣ ਦੇ ਸਮੇਂ ਦੀ ਸਰਕਾਰ ਮੌਕੇ ਨਿਕਲੀ ਹੈ, ਪਿਛਲੀਆਂ ਸਰਕਾਰਾਂ ਮੌਕੇ ਦੀਆਂ ਚਾਰ ਦੀਵਾਰੀ ਨਿਕਲੀ ਵੀ ਹੈ।
ਇਹ ਸਰਕਾਰ ਮੌਕੇ ਨਹੀਂ ਹੋਈ।
ਇਹ ਸਰਕਾਰ ਮੌਕੇ ਇਕੱਲੇ ਓਨਲੀ ਪ੍ਰਾਇਮਰੀ ਸਕੂਲ ਦੇ ਉੱਤੇ ਜਿਹੜੀ ਚਾਰ ਦੀਵਾਰੀ ਹੋ ਰਹੀ ਹੈ, ਇਹ ਸਰਕਾਰ ਦੇ ਵਿੱਚ ਹੋ ਰਹੀ ਹੈ। ਇਹ ਜਿਹੜੀ ਕਾਂਗਰਸ ਸਰਕਾਰ ਮੌਕੇ ਦੀ ਹੋਈ ਵੀ ਆ। ਆਹ ਸਾਬਕਾ ਮੈਂਬਰ ਖੜੇ ਆ ਜੋ ਪਿਛਲੀ ਪੰਚਾਇਤ ਦੇ ਮੈਂਬਰ ਆ।
ਮਤਲਬ ਇਹ ਪਿਛਲੀ ਪੰਚਾਇਤ ਮੌਕੇ ਦੀਆਂ ਗੱਲਾਂ ਜੀ, ਉਹ ਕਿਹਨੇ ਫੰਡ ਦਿੱਤਾ ਸੀ ਇਹ?
ਹਾਂ, ਪੰਚਾਇਤ ਪਿਛਲੇ। ਇਹ ਦਿੱਤਾ ਸੀ ਐਮਪੀ ਕੋਟੇ ਚੋਂ ਆਇਆ ਸੀ ਸਦੀਕ ਨੇ, ਉਹ ਕੋਟੇ ਚੋਂ ਪੈਸੇ ਲੱਗੇ ਵੇ ਆ।
ਠੀਕ ਹੈ, ਇਹ ਕਾਂਗਰਸ ਮੌਕੇ ਦੀਆਂ ਗੱਲਾਂ।
ਹਾਂ, ਕਾਂਗਰਸ ਵੇਲੇ ਆ।
ਤੇ ਹੁਣ ਜਿਹੜਾ ਮਹੂਰਤ ਕੀਤਾ ਜਾ ਰਿਹਾ ਇਹ ਆਮ ਆਦਮੀ ਪਾਰਟੀ ਵੱਲੋਂ ਕੀਤਾ ਜੀ,
ਹਾਂ, ਇਹ ਆਮ ਵਾਲੇ ਕਰਦੇ ਆ, ਇਹਨਾਂ ਨੇ ਉਹੀ ਰਦੇ ਲਾਏ ਆ ਜਿਹੜੇ ਉਹ ਵੀ ਸਾਹਮਣੇ ਲੱਗੇ ਵੇ।
ਉਹ ਜਿਹੜੇ ਉੱਤੇ ਉੱਤੇ ਰਦੇ ਲੱਗੇ ਆ।
ਉਹ ਉੱਪਰ ਉਹ ਵੀ ਓਨਲੀ ਪ੍ਰਾਇਮਰੀ ਸਕੂਲ ਦੇ ਵਿੱਚ, ਪ੍ਰਾਇਮਰੀ ਬਾਰ-ਬਾਰ ਕਹਿ ਰਹੇ ਆ, ਪ੍ਰਾਇਮਰੀ ਸਕੂਲ ਦੇ ਵਿੱਚ ਲੱਗੇ ਆ
ਹਾਂ ਹਾਂ,
ਹੂੰ ਰਦੇ
ਰਦੇ। ਹਾਂ, ਉਦਘਾਟਨ ਕਰਨ ਲੱਗੇ ਆ ਪੁਰਾਣੀਆਂ ਕੰਧਾਂ ਦਾ ਜੋ ਕਾਂਗਰਸ ਸਰਕਾਰ ਮੌਕੇ ਦੀਆਂ ਨਿਕਲੀਆਂ ਹੋਈਆਂ।
ਉਦੋਂ ਦਾ ਹੁਣ ਉਦਘਾਟਨ ਕਰ, ਹੁਣ ਉਹਨੇ ਸਿੱਖਿਆ ਕ੍ਰਾਂਤੀ ਆਂਦੀ।
ਹਾਂ, ਹੁਣ ਉਦਘਾਟਨ ਕਰਨ ਲੱਗੇ। ਪਹਿਲੀ ਗੱਲ ਤਾਂ ਕਹਿ ਦੇਣਗੇ ਬਾਥਰੂਮ ਨਹੀਂ ਬਣੇ, 20-20 ਸਾਲ ਹੋ ਗਏ ਬਾਥਰੂਮ ਨਹੀਂ ਬਣੇ। ਉਦੋਂ ਪਹਿਲਾਂ ਬੱਚੇ ਬਾਥਰੂਮ ਕਰਨ ਬਾਹਰ ਜਾਂਦੇ ਸੀ, ਖੇਤਾਂ ਵਿੱਚ ਜਾਂਦੇ ਸੀ। ਉਦੋਂ ਪਹਿਲਾਂ ਕਾਂਗਰਸ ਸਰਕਾਰ ਰਹੀ ਹੈ, ਅਕਾਲੀ ਦਲ ਸਰਕਾਰ ਰਹੀ ਹੈ, ਫਿਰ ਕਾਂਗਰਸ ਸਰਕਾਰ ਰਹੀ ਹੈ। ਉਸ ਸਮੇਂ ਦੇ ਬਾਥਰੂਮ ਬਣੇ ਵੇ ਆ ਪਹਿਲਾਂ ਦੇ। ਇਹ ਕਹਿ ਰਹੇ ਆ ਵੀ ਸਾਡੀਆਂ ਸਰਕਾਰਾਂ।
ਇਹ ਸਕੂਲ 'ਚ ਕਦੋਂ ਕਦੇ ਬਾਥਰੂਮ ਬਣੇ ਆ?
ਇਹ ਸਕੂਲ ਦੇ ਵੀ ਸਾਡੀ ਉਮਰ ਤੋਂ, ਮੇਰੀ 34 35 ਸਾਲ ਦੀ ਉਮਰ ਹੋ ਗਈ, ਮੈਂ ਸਕੂਲ ਦੇ ਵਿੱਚ 12 ਸਾਲ ਦੀ ਉਮਰ ਤੋਂ ਵੇਖ ਰਿਹਾ, ਬਾਥਰੂਮ ਉਦੋਂ ਦੇ ਬਣੇ ਹੋਏ ਆ ਸਕੂਲਾਂ ਦੇ ਵਿੱਚ। ਹੋਰ ਸਰਕਾਰਾਂ ਆਉਂਦੀਆਂ, ਨਵੇਂ ਬਾਥਰੂਮ ਬਣਦੇ ਆ। ਆਪ ਤੁਸੀਂ ਬਾਥਰੂਮ ਜਾ ਕੇ ਵੇਖ ਲਓ, ਬਹੁਤ ਸਮੇਂ ਇੱਥੋਂ ਵੀ ਮੇਰੀ ਉਮਰ ਤੋਂ ਪਹਿਲਾਂ ਦੇ ਬਣੇ ਹੋਏ ਬਾਥਰੂਮ ਪਏ ਆ ਇੱਥੇ ਇਸ ਸਮੇਂ ਵੀ।
ਤੁਸੀਂ ਕਹਿੰਦੇ ਸੀ?
ਅਸੀਂ ਤਾਂ ਆਂਹਦੇ ਸੀ ਵੀ ਆਹ ਵੇ ਨੀਂਹ ਪੱਥਰ ਲੱਗਿਆ ਆਵੇ, ਉਦੋਂ ਲਾਇਆ ਵਾ ਇਹ।
ਅੱਛਾ, ਠੀਕ ਹੈ, ਆ ਜਿਹੜਾ ਲੱਗਿਆ ਵਾ ਹੈਂ?
ਹਾਂ, ਸਦੀਕ ਕਾ।
ਇਹ ਚਾਰ ਦੀਵਾਰੀ ਦਾ ਹੈ?
ਚਾਰ ਦੀਵਾਰੀ ਦਾ, ਵਿੱਚ ਜਿਹੜੀ ਇਹਦੇ ਵਿੱਚ ਲੋਕ ਟਾਇਲ ਲਾਈ ਸੀ।
ਅੱਛਾ।
ਉਦੋਂ ਦਾ।
ਉਹਦਾ ਨੀਂਹ ਪੱਥਰ ਹੈ?
ਹਾਂ, ਬੀਹੀ ਬਣੀ ਸੀ ਇਹਦੇ ਨਾਲ।
ਇਹਦੇ ਨਾਲ ਵੀ ਬਣੀ ਸੀ ਮਤਲਬ ਪੁਰਾਣਾ ਨੀਂਹ ਪੱਥਰ ਵੀ ਹੈ?
ਸਕੂਲ ਨੂੰ।
ਹਾਂ, ਪੁਰਾਣੇ ਆ ਸਦੀਕ ਸਾਹਿਬ ਦਾ ਪਿਆ, ਦੇਖ ਲਓ ਜੀ, ਤੁਹਾਡੇ ਸਾਹਮਣੇ ਆ ਇਸ ਸਮੇਂ।
ਓਕੇ।
ਇਹ ਤਾਂ ਬਸ ਫਾਰਮੈਲਿਟੀਆਂ ਕਰ ਰਹੇ ਆ। ਜੇ ਕੰਮ ਹੀ ਕਰਨਾ, ਸਕੂਲ ਦੀਆਂ ਛੱਤਾਂ ਬਦਲਣ ਵਾਲੀਆਂ, ਛੱਤਾਂ ਡਿੱਗੀਆਂ ਪਈਆਂ ਪਹਿਲੀ ਗੱਲ।
ਪਿੱਛੇ ਪਾ ਦੇਣ ਉਹ ਸੀਵਰੇਜ ਪਿਆ, ਗੰਦ ਪਿਆ ਪਿੰਡ ਦੇ ਨਾਲ, ਨਾਲ ਗੁਰਦੁਆਰਾ, ਨਾਲ ਛੱਪੜਾ ਗੰਦਾ। ਇਹਨੂੰ ਡਰੇਨ ਚ ਪੈਂਦਾ ਕਰਨ।
ਛੱਤਾਂ ਬਦਲਣ ਵਾਲੀਆਂ ਕਮਰਿਆਂ ਦੀਆਂ?
ਛੱਤਾਂ ਦੋ ਡਿੱਗੀਆਂ ਵਾਂ, ਇੱਕ ਡਿੱਗੀ ਵੀ, ਇੱਕ ਬਦਲਣ ਵਾਲੀ।
ਪੁੱਛ ਲਓ, ਛੱਤਾਂ ਬਦਲਣ ਵਾਲੀਆਂ, ਸਕੂਲ ਦੇ ਬੱਚੇ ਹੀ ਖੜੇ ਆ, ਇਹਨਾਂ ਨੂੰ ਪੁੱਛ ਲਓ। ਜੇ ਕੰਮ ਕਰਨਾ, ਛੱਤਾਂ ਬਦਲੋ, ਪੁਰਾਣੇ ਕਮਰੇ ਨਵੇਂ ਬਿਲਡਿੰਗਾਂ ਕਰੋ, ਕਾਮਯਾਬ ਬਣਾਓ ਸਕੂਲ ਨੂੰ।
ਤੁਸੀਂ ਕਹਿਣ ਦਾ ਮਤਲਬ ਇਹ ਹੈ ਵੀ ਪੁਰਾਣੀਆਂ ਕੰਧਾਂ ਤੇ ਨੀਂਹ ਪੱਥਰ ਰੱਖੇ ਜਾਂਦੇ?
ਹਾਂ, ਪੁਰਾਣੀਆਂ ਕੰਧਾਂ ਤੇ ਨੀਂਹ ਪੱਥਰ ਹੈ। ਆਹ ਪੁਰਾਣੀ ਕੰਧ ਦੇ ਉੱਤੇ ਹੀ ਨੀਂਹ ਪੱਥਰ ਰੱਖਿਆ ਵਾ, ਉਹ ਸਾਹਮਣੇ ਨੀਂਹ ਪੱਥਰ ਰੱਖਿਆ ਵਾ। ਮੈਂ ਸੁਬਾਹ ਆਇਆ, ਮੈਂ ਸੁਬਾਹ ਵੇਖ ਕੇ ਗਿਆ ਨੀਂਹ ਪੱਥਰ ਵੀ ਇਹਨਾਂ ਨੇ ਉਦਘਾਟਨ ਕਰਨਾ ਵੀ ਚਾਰ ਦੀਵਾਰੀ ਮੌਜੂਦਾ ਸਰਕਾਰ ਦੇ ਵਿੱਚ ਹੋ ਰਹੀ ਆ।